ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਸੋਹਣ ਸਿੰਘ ਠੰਡਲ ਦੇ ਹੱਕ ਵਿੱਚ ਵੱਖ-ਵੱਖ ਪਿੰਡਾਂ ਵਿਖੇ ਅਤੇ ਸ਼ਹਿਰਾਂ ਵਿਖੇ ਭਰਵੀਆਂ ਮੀਟਿੰਗਾਂ ਕੀਤੀਆਂ ਗਈਆਂ, ਜਿਸ ਦੇ ਤਹਿਤ ਹਲਕਾ ਸ਼ਹਿਰੀ ਦੇ ਇੰਚਾਰਜ ਰਣਜੀਤ ਸਿੰਘ ਖੁਰਾਣਾ, ਦਿਹਾਤੀ ਇੰਚਾਰਜ ਰਜਿੰਦਰ ਸਿੰਘ ਚੰਦੀ ਦੀ ਅਗਵਾਈ ਹੇਠ ਨੌ ਪਿੰਡਾਂ ਅਤੇ ਦੋ ਸ਼ਹਿਰ ਦੀਆਂ ਭਰਵੀਆਂ ਮੀਟਿੰਗਾਂ ਹੋਈਆਂ। ਮੀਟਿੰਗਾਂ ਨੂੰ ਸੰਬੋਧਨ ਕਰਨ ਲਈ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਚੇਚੇ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਸਰਦਾਰ ਸੋਹਣ ਸਿੰਘ ਠੰਡਲ ਦੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਦੱਸਿਆ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਸਰਕਾਰ ਦੌਰਾਨ ਇਲਾਕੇ ਦਾ ਚੌਪੱਖੀ ਵਿਕਾਸ ਕੀਤਾ ਸੀ ਅਤੇ ਪੰਜਾਬ ਦੀ ਜਨਤਾ ਨੂੰ ਬਿਹਤਰੀਨ ਸਕੀਮਾਂ ਦਿੱਤੀਆਂ ਸਨ, ਜੋ ਕਿ ਹੁਣ ਸਰਕਾਰਾਂ ਨੇ ਬੰਦ ਕਰ ਦਿੱਤੀਆਂ ਹਨ। ਇਸ ਮੌਕੇ ਬੁਲਾਰਿਆਂ ਨੇ ਵਿਰੋਧੀ ਪਾਰਟੀਆਂ ਤੇ ਵੀ ਤੰਜ ਕੱਸੇ। ਉਹਨਾਂ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਇੱਕ ਜੂਨ ਨੂੰ ਸਰਦਾਰ ਸੋਹਣ ਸਿੰਘ ਠੰਡਲ ਦੇ ਚੋਣ ਨਿਸ਼ਾਨ ਤੱਕੜੀ ਤੇ ਬਟਨ ਦਬਾ ਕੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਦੇ ਕੇ ਕਾਮਯਾਬ ਕੀਤਾ ਜਾਵੇ। ਗੱਲਬਾਤ ਕਰਦਿਆਂ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਣਾ ਨੇ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਇਕੱਲਿਆਂ ਹੀ ਚੋਣ ਲੜਨ ਜਾ ਰਹੀ ਹੈ ਅਤੇ ਉਮੀਦ ਹੈ ਕਿ ਇਸ ਵਾਰ ਉਮੀਦਵਾਰ ਸੋਹਣ ਸਿੰਘ ਠੰਡਲ ਦੀ ਜਿੱਤ ਯਕੀਨੀ ਹੋਵੇਗੀ। ਉਹਨਾਂ ਇਹ ਵੀ ਦੱਸਿਆ ਹੈ ਕਿ ਚੌਵੀ ਮਈ ਨੂੰ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਫਗਵਾੜਾ ਵਿਖੇ ਆ ਕੇ ਰੈਲੀ ਨੂੰ ਸੰਬੋਧਨ ਕਰਨਗੇ। Welcome Punjab ਤੋਂ ਨਿਊਜ਼ ਪਾਸੀ ਇੰਦਰੀ ਸ਼ਰਮਾ ਦੀ ਖਾਸ ਰਿਪੋਰਟ।
ਅੱਜ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਵੱਲੋਂ ਨੌ ਪਿੰਡਾਂ ਦੀਆਂ ਤੇ ਦੋ ਸ਼ਹਿਰ ਦੀ ਮੀਟਿੰਗਾਂ ਦਾ ਅੱਜ ਅ, ਲੁਕਿਆ ਗਿਆ ਇਸ ਜੋ ਕਿ ਅਸੀਂ ਸਭ ਤੋਂ ਪਹਿਲਾਂ ਨੌ ਵਜੇ ਸਵੇਰੇ ਸਟਾਰਟ ਕੀਤਾ ਰਾਣੀਪੁਰ ਤੋਂ, ਤੇ ਸਾਰੇ ਪਿੰਡਾਂ 'ਚ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ ਸਰਦਾਰ ਸੋਹਣ ਸਿੰਘ ਠੰਡਲ ਜੀ ਦੀ ਜਿਹੜੀ ਅਸੀਂ ਕੰਪੇਨ ਕਰ ਰਹੇ ਹਾਂ, ਕਿਉਂਕਿ ਜਿਹੜੇ ਪੰਜਾਬ ਦੇ ਮੁੱਦੇ ਹੈਗੇ ਆ, ਉਹ ਇਸ ਵੇਲੇ ਹਰ ਬੰਦਾ ਚਾਹੁੰਦਾ ਕਿ ਆਪਣੀ ਖੇਤਰੀ ਪਾਰਟੀ ਨੂੰ ਚੁਣੀਏ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਪੰਜਾਬ ਦਾ ਵਿਕਾਸ ਕੀਤਾ, ਚਾਹੇ ਅਸੀਂ ਲਾ ਲਈਏ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ, ਚਾਹੇ ਉਹ ਬਿਜਲੀ ਪੱਖੋਂ ਸਰਪਲਸ ਸੂਬਾ ਬਣਾਉਣਾ ਹੋਵੇ ਜਾਂ ਇੰਡਸਟਰੀ ਨੂੰ ਅੱਗੇ ਲੈ ਕੇ ਜਾਣਾ ਹੋਵੇ ਜਾਂ ਧਾਰਮਿਕ ਪੱਖ ਤੋਂ ਹੋਵੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਬਹੁਤ ਕੰਮ ਕੀਤੇ ਆ। ਤੇ ਅੱਜ ਲੋਕ ਦਾ ਮਨ ਲੋਕਾਂ ਦਾ ਮਨ ਬਣ ਚੁੱਕਾ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਨੂੰ ਅਸੀਂ ਜਿਤਾਉਣਾ, ਤਾਂ ਜੋ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਹਿੱਤਾਂ ਦੀ ਰਾਖੀ ਲਈ ਅਸੀਂ ਆਪਣੇ ਪਾਰਲੀਮੈਂਟ 'ਚ ਵੱਧ ਤੋਂ ਵੱਧ ਮੈਂਬਰ ਜਿੱਤ ਕੇ ਜਾ ਸਕਣ, ਕਿਉਂਕਿ ਇਸ ਵੇਲੇ ਪੰਜਾਬ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ। ਜਿਹੜੀ ਦੋ ਹਜ਼ਾਰ ਬਾਈ 'ਚ ਇੱਕ ਬਦਲਾਅ ਦੇ ਨਾਮ ਤੇ ਸਰਕਾਰ ਆਈ ਸੀ, ਤਾਂ ਤੁਸੀਂ ਦੇਖ ਲਓ ਕਿ ਉਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜਾ ਨਸ਼ਾ ਹੈਗਾ ਚਾਰ ਹਫ਼ਤੇ ਖਤਮ ਕਰ ਦੇਵਾਂਗੇ, ਘਰ ਘਰ ਨੌਕਰੀ ਦੇਵਾਂਗੇ, ਵਿਕਾਸ ਕਰਾਵਾਂਗੇ। ਪਰ ਅੱਜ ਹਾਲਾਤ ਕੀ ਆ? ਅੱਜ ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ, ਨੌਜਵਾਨ ਨਸ਼ਾ ਨਾਲ ਮਰ ਰਹੇ ਆ, ਨੌਕਰੀ ਕਿਸੇ ਨੂੰ ਮਿਲਦੀ ਨਹੀਂ, ਰੋਜ਼ ਧਰਨੇ ਲੱਗ ਰਹੇ ਆ, ਰੋਜ਼ ਐਜੀਟੇਸ਼ਨ ਹੋ ਰਹੇ ਆ। ਜਿਹੜੇ ਇੱਕ ਮੈਂ ਇਹਨਾਂ ਦੀ ਜਿਹੜੀ ਮੰਤਰੀ ਹੈਗੀ ਸੀ ਬੀਬੀ ਅਨਮੋਲ ਮਾਨ, ਉਹ ਕਹਿੰਦੇ ਸੀ ਕਿ ਤੁਸੀਂ ਸਾਨੂੰ ਪੰਜ ਮਿੰਟ 'ਚ, ਜਦੋਂ ਸਾਡੀ ਸਰਕਾਰ ਸੀ ਉਹ ਕਹਿੰਦੇ ਸੀ ਤੁਸੀਂ ਸਾਨੂੰ ਪੰਜ ਮਿੰਟ 'ਚ ਸਾਨੂੰ ਕੁਰਸੀ ਦਿਓ, ਪੰਜ ਮਿੰਟ 'ਚ ਅਸੀਂ ਤੇਈ ਅਸੀਂ ਫਸਲਾਂ ਤੇ ਐਮਐਸਪੀ ਦੇ ਦੇਵਾਂਗੇ। ਅੱਜ ਉਹ ਸਾਰੇ ਚੁੱਪ ਕਰਕੇ ਬੈਠ ਗਏ। ਤਾਂ ਮੈਂ ਕਹਿੰਦਾ ਕਿ ਅੱਜ ਬਹੁਤ ਵੱਡਾ ਪੰਜਾਬ ਨਾਲ ਧੱਕਾ ਹੋ ਰਿਹਾ ਤੇ ਅੱਜ ਪੰਜਾਬ ਦੇ ਲੋਕ ਜਾਗ ਗਏ ਆ। ਉਹ ਕਹਿੰਦੇ ਜੇ ਕੋਈ ਆਪਣਾ ਕੋਈ ਦੂਸਰਾ ਕਰ ਸਕਦਾ, ਅਗਰ ਕੋਈ ਫਾਇਦਾ ਕਰ ਸਕਦਾ ਜਾਂ ਕੋਈ ਪੰਜਾਬ ਦਾ ਕੋਈ ਭਲਾ ਕਰ ਸਕਦਾ ਤਾਂ ਸਿਰਫ ਸ਼੍ਰੋਮਣੀ ਅਕਾਲੀ ਦਲ ਆ। ਤੇ ਇਸ ਕਰਕੇ ਅੱਜ ਸਾਨੂੰ ਪੂਰਾ ਉਮੀਦ ਆ ਕਿ ਇਹਨਾਂ ਤੇਰਾਂ ਲੋਕ ਸਭਾ 'ਚ ਅਸੀਂ ਬਹੁਤ ਵੱਡੀ ਗਿਣਤੀ ਵਿੱਚ ਅਸੀਂ ਆਪਣੀਆਂ ਸੀਟਾਂ ਜਿੱਤਾਂਗੇ ਤੇ ਜੇ ਜਿਹੜੀਆਂ ਸੀਟਾਂ ਜਿੱਤ ਗਏ ਤੇ ਅਸੀਂ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਾਂਗੇ ਜਿਹੜੇ ਪੰਜਾਬ ਦੇ ਹੱਕਾਂ ਦੀ ਆਵਾਜ਼ ਉੱਥੇ ਉਠਾਊਗੀ।
ਕਿਹਦੇ ਨਾਲ?
ਅਲੱਗ-ਅਲੱਗ ਸਥਿਤੀਆਂ ਜੀ, ਹਰ ਸੀਟ ਦਾ ਆਪਣਾ ਅਲੱਗ-ਅਲੱਗ ਹੈਗਾ। ਇੱਥੋਂ ਜਿਹੜਾ ਅਸੀਂ ਹੁਸ਼ਿਆਰਪੁਰ ਤੋਂ ਦੇਖਦੇ ਹਾਂ, ਅਸੀਂ ਹੁਸ਼ਿਆਰਪੁਰ ਤੋਂ ਅਸੀਂ ਆਮ ਆਦਮੀ ਪਾਰਟੀ ਦਾ ਦੇਖਦੇ ਹਾਂ।
ਭਾਜਪਾ ਨਾਲੋਂ ਟੁੱਟ ਕੇ ਹੁਣ ਕਿਹੋ ਜਿਹੇ, ਮਤਲਬ ਜਿਹੜੀ ਪਾਰਟੀ ਕਿੰਨੀ ਸਟੈਂਡ ਹੋਊਗੀ ਉਸ ਤੋਂ ਬਾਅਦ, ਜਦੋਂ ਹੁਣ ਤੁਸੀਂ ਇਕੱਲੇ ਇਕੱਲੇ ਲੜਨ ਲੱਗੇ ਆ ਚੋਣ ਇਸ ਪਹਿਲੀ ਵਾਰ, ਕਿੱਦਾਂ ਦੇ ਮਤਲਬ ਇਹ ਸਾਹਮਣਾ ਕਰਨਾ ਪਿਆ ਕਿਸ ਦਿੱਕਤਾਂ ਦਾ, ਕਿੱਦਾਂ ਵੋਟਰਾਂ ਨਾਲ ਜਾ ਕੇ?
ਨਹੀਂ, ਸਾਨੂੰ ਤਾਂ ਕੋਈ ਦਿੱਕਤ ਨਹੀਂ ਆ ਰਹੀ ਕਿਉਂਕਿ ਸਾਡਾ ਕੇਡਰ ਪਹਿਲਾਂ ਵੀ ਹੈਗਾ। ਸਾਡਾ ਫਗਵਾੜੇ ਹਲਕੇ ਲਾ ਲਈਏ ਜਾਂ ਅਸੀਂ ਅ, ਸਾਰੇ ਲੋਕ ਸਭਾ ਹਲਕੇ ਲਾ ਲਈਏ, ਨੌ ਵਿਧਾਨ ਸਭਾ ਹਲਕੇ ਪੈਂਦੇ ਆ, ਉਹਦੇ ਵਿੱਚੋਂ ਸਾਡੇ ਛੇ ਵਿਧਾਨ ਸਭਾ ਹਲਕੇ ਇੱਦਾਂ ਦੇ ਆ ਜਿੱਥੇ ਸਾਨੂੰ ਬਹੁਤ ਵੱਡੀ ਗਿਣਤੀ 'ਚ ਵੋਟਾਂ ਪਈਆਂ। ਅਗਰ ਮੈਂ ਗੱਲ ਕਰਾਂ ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ ਦੀ, ਤਾਂ ਇੱਥੋਂ ਜਿਹੜੇ ਬੀਜੇਪੀ ਦੇ ਕੈਂਡੀਡੇਟ ਸੀ ਉਹਨਾਂ ਨੂੰ ਸਿਰਫ ਸਾਢੇ ਪੰਦਰਾਂ ਹਜ਼ਾਰ ਵੋਟ ਪਈ ਸੀ, ਜਦ ਕਿ ਇੱਥੋਂ ਜਿੱਤਣ ਵਾਸਤੇ ਘੱਟੋ ਘੱਟ ਪੰਤਾਲੀ ਹਜ਼ਾਰ ਵੋਟ ਆ। ਇਹਦਾ ਮਤਲਬ ਕਿ ਸਾਡੀ ਘੱਟੋ ਘੱਟ ਪੱਚੀ ਤੋਂ ਤੀਹ ਹਜ਼ਾਰ ਵੋਟ ਸਾਡੀ ਵੀ ਹੈਗੀ ਆ। ਲੇਕਿਨ ਸਾਡਾ ਕੇਡਰ ਜਿਹੜਾ ਹੈਗਾ ਉਹ ਉਤਸ਼ਾਹ ਤਾਂ ਸਾਨੂੰ ਬਹੁਤ ਉਹਨਾਂ ਤੇ ਮਾਣ ਆ ਤੇ ਮੈਨੂੰ ਲੱਗ ਰਿਹਾ ਕਿ ਅਸੀਂ ਬਹੁਤ ਵੱਡੇ ਮਾਰਜਨ ਨਾਲ ਫਗਵਾੜਾ ਸੀਟ ਵੀ ਜਿੱਤਾਂਗੇ ਤੇ ਲੋਕ ਸਭਾ ਸੀਟ ਵੀ ਜਿੱਤਾਂਗੇ।
ਇੱਕ ਤਰੀਕ ਨੂੰ ਅਪੀਲ ਵੋਟਰਾਂ ਨੂੰ।
ਕਿ ਇੱਕ ਤਰੀਕ ਨੂੰ ਚੋਣ ਨਿਸ਼ਾਨ ਬਟਨ ਜਿਹੜਾ ਹੈਗਾ ਸਾਡਾ ਤਕੜੀ ਆ, ਦੂਜੇ ਨੰਬਰ ਸਾਡਾ ਨਿਸ਼ਾਨ ਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਵੋਟ ਪਾ ਕੇ ਉਹਨਾਂ ਨੂੰ ਕਾਮਯਾਬ ਕਰੋ ਤਾਂ ਜੋ ਅਸੀਂ ਤੁਹਾਡੇ ਹੱਕਾਂ ਦੀ ਉਹ ਆਪਣੀ ਆਵਾਜ਼ ਉੱਥੇ ਪਾਰਲੀਮੈਂਟ ਚੱਕ ਸਕਣ।
ਤੇ
ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਅਸ਼ੀਸ਼ ਕੰਟੀਨੈਂਟਲ ਜਿਹੜਾ ਉਹਨਾਂ ਗੁਪਤਾ ਪੈਲਸ ਹੈਗਾ ਉਹਦੇ ਵਿੱਚ ਆ ਰਹੇ ਆ। ਤੇ ਮੈਂ ਸਾਰੇ ਫਗਵਾੜਾ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਚੌਵੀ ਤਰੀਕ ਨੂੰ ਚਾਰ ਵਜੇ ਤੁਸੀਂ ਉੱਥੇ ਪਹੁੰਚੋ ਤਾਂ ਜੋ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਆਪਾਂ ਵਿਚਾਰ ਵੀ ਸੁਣ ਸਕੀਏ ਤੇ ਉਹਨਾਂ ਨੂੰ ਆਪਾਂ ਉਹਨਾਂ ਨੂੰ welcome ਵੀ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਅੱਜ ਸਵੇਰ ਤੋਂ ਹੀ ਵਿਧਾਨ ਸਭਾ ਹਲਕਾ ਫਗਵਾੜਾ ਦੇ ਵਿੱਚ ਸਭ ਤੋਂ ਪਹਿਲਾਂ ਅੱਜ ਸਵੇਰ ਦੇ ਨੌਂ ਵਜੇ ਤੋਂ ਪ੍ਰੋਗਰਾਮ ਸ਼ੁਰੂਆਤ ਕੀਤੀ ਹੋਈ ਸੀ। ਉਸ ਦੇ ਤਹਿਤ ਵੱਖ-ਵੱਖ ਪਿੰਡਾਂ ਦੇ ਵਿੱਚ ਜਾਂਦੇ ਜਾਂਦੇ ਆ ਹੁਣ ਸ਼ਹਿਰ ਦੇ ਵਿੱਚ ਆਏ ਹਾਂ ਅਤੇ ਜਿੱਥੇ ਜਿੱਥੇ ਵੀ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਵੱਲੋਂ, ਲੀਡਰ ਸਾਹਿਬਾਨ ਦੇ ਵੱਲੋਂ ਜੋ ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਸੰਬੰਧੀ ਜਿੰਨੇ ਵੀ ਸਮਾਗਮ ਕੀਤੇ ਗਏ, ਹਰ ਇੱਕ ਪ੍ਰੋਗਰਾਮ ਦੇ ਉੱਪਰ ਲੋਕਾਂ ਦੇ ਵੱਲੋਂ ਬਹੁਤ ਵੱਡਾ ਭਰਵਾਂ ਹੁੰਗਾਰਾ ਜਿੱਥੇ ਦਿੱਤਾ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ। ਅਤੇ ਇਸ ਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ ਰਹਿ ਗਈਆਂ ਕਿ ਜਿਸ ਤਰੀਕੇ ਦੇ ਨਾਲ ਲੋਕ ਸ਼੍ਰੋਮਣੀ ਅਕਾਲੀ ਦਲ ਪਾਰਟੀ ਪ੍ਰਤੀ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਪ੍ਰਤੀ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰਤੀ ਆਪਣਾ ਸਨੇਹ ਜਤਾ ਰਹੇ ਨੇ। ਮੈਨੂੰ ਇਹ ਬਹੁਤ ਵੱਡੀ ਆਸ ਅਤੇ ਉਮੀਦ ਹੈ ਕਿ ਜਿਸ ਤਰੀਕੇ ਦੇ ਨਾਲ ਪਿੰਡਾਂ 'ਚੋਂ ਪਿਆਰ ਹੁੰਗਾਰਾ ਮਿਲ ਰਿਹਾ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਵਿਧਾਨ ਸਭਾ ਹਲਕਾ ਫਗਵਾੜਾ ਤੋਂ ਭਾਰੀ ਲੀਡ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਸੋਹਣ ਸਿੰਘ ਠੰਡਲ ਜਿਹੜੇ ਨੇ, ਉਹ ਜਿੱਤ ਕੇ ਲੋਕ ਸਭਾ ਦੇ ਵਿੱਚ ਜਾਣਗੇ।